ਅਗਿਆਨਤਾ ਦੇ ਹਨੇਰੇ ਵਿੱਚ ਠੋਕਰਾਂ ਖਾ ਰਹੀ ਮਨੁੱਖਤਾ ਨੂੰ ਜੀਵਨ ਦਾ ਗਿਆਨ ਦਾ ਚਾਨਣ ਦੇ ਕੇ ਸੱਚੇ ਅਤੇ ਸਿੱਧੇ ਰਾਹੇ ਪਾਉਣ ਲਈ, ਡਿੱਗੇ ਹੋਇਆਂ ਨੂੰ ਚੁੱਕ ਕੇ ਉੱਨਤੀ ਦੇ ਰਾਹੇ ਤੋਰਨ ਲਈ ਤੇ ਦੁਖੀਆਂ ਦਾ ਦਰਦ ਵੰਡਾ ਕੇ ਉਹਨਾਂ ਨੂੰ ਸੱਚੇ ਰਸਤੇ ਤੇ ਤੋਰਨ ਲਈ, ਸੱਚੇ ਸੁੱਖ ਦੀ ਝਲਕ ਵਿਖਾਉਣ ਦੀ ਪ੍ਰਾਪਤੀ ਦੀ ਜਾਂਚ ਸਿਖਾਉਣ ਲਈ ਸੰਸਾਰ ਦਾ ਮਾਲਕ ਤੇ ਪ੍ਰਤਿਪਾਲਕ ਆਪਣੇ ਕਿਸੇ ਖਾਸ ਪਿਆਰੇ ਨੂੰ ਫਿਰ ਮਨੁੱਖੀ ਜਾਮਾ ਦੇ ਕੇ ਇਸ ਧਰਤੀ ਤੇ ਭੇਜਦਾ ਹੈ। ਆਖੋ ਸਤਨਾਮ। ਜਿਵੇਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਭੇਜਿਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਹੁਣ ਪ੍ਰਗਟ ਹੋਣਾ ਕੀ ਹੈ? ਜਦੋਂ ਸ਼ਬਦ ਸਾਡੇ ਅੰਦਰ ਪ੍ਰਕਾਸ਼ ਹੋ ਗਿਆ, ਜਦੋਂ ਸ਼ਬਦ ਦਾ ਗਿਆਨ ਸਾਡੇ ਅੰਦਰ ਵਸ ਗਿਆ, ਤਾਂ ਸਾਡੇ ਸਾਹਮਣੇ ਗੁਰੂ ਪ੍ਰਗਟ ਹੋ ਗਿਆ, ਸਾਡੇ ਅੰਦਰ ਗੁਰੂ ਪ੍ਰਗਟ ਹੋ ਗਿਆ। ਜਿਨ੍ਹਾਂ ਨੇ ਆਪਣੇ ਅੰਦਰ ਪ੍ਰਗਟ ਕਰਨਾ, ਜਿਨ੍ਹਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਉਪਦੇਸ਼ ਨੂੰ ਪ੍ਰਗਟ ਕਰ ਲਿਆ, ਉਹਨਾਂ ਦਾ ਤਨ ਤੇ ਮਨ ਨਿਹਾਲ ਹੋ ਜਾਣਾ, ਉਹਨਾਂ ਦਾ ਤਨ ਤੇ ਮਨ ਬਹੁਤ ਸੁਚੱਜਾ ਤੇ ਇੱਕ ਭਰਪੂਰ, ਇੱਕ ਰੱਜੀ ਰੂਹ ਵਾਲਾ ਬਣ ਜਾਣਾ। ਦੌਲਤਾਂ ਦਾਈ ਨੂੰ ਬੜੀ ਭੁੱਖ ਲੱਗੀ ਹੋਈ ਸੀ ਪਦਾਰਥਾਂ ਦੀ। ਉਹ ਕਹਿੰਦੀ ਸੀ ਮਹਿਤਾ ਕਲਿਆਣ ਦਾਸ ਜੀ ਨੂੰ ਕਿ ਮੈਂ ਬੜਿਆਂ ਦੇ ਘਰਾਂ ਵਿੱਚ ਜਾਂਦੀ ਹਾਂ, ਬੱਚੇ ਜਨਮ ਲੈਂਦੇ ਆ ਜਾਂ ਵਿਆਹ ਹੁੰਦੇ ਆ, ਮੈਨੂੰ ਕਦੇ ਕਿਸੇ ਨੇ ਰਜਾ ਕੇ ਨਹੀਂ ਤੋਰਿਆ। ਜਦੋਂ ਮੇਰੀ ਵਾਰੀ ਆਉਂਦੀ ਆ, ਲੋਕ ਇੱਕ 400 ਦੇ ਸੂਟ ਪਿੱਛੇ ਮੇਰੇ ਨਾਲ ਰੌਲਾ ਪਾ ਲੈਂਦੇ ਆ। ਮੈਂ ਤੇਰੇ ਘਰੋਂ ਰੱਜ ਕੇ ਜਾਵਾਂਗੀ। ਇੰਨੀ ਭੁੱਖ ਸੀ ਕਾਹਦੀ? ਪਦਾਰਥਾਂ ਦੀ, ਵੀ ਮੈਨੂੰ ਆਟਾ, ਦਾਣਾ, ਸੂਟ, ਕੱਪੜਾ ਮੈਨੂੰ ਇਹ ਦੇਵੇ ਮਹਿਤਾ ਕਲਿਆਣ ਦਾਸ ਜੀ ਤੇ ਮੈਂ ਖੁਸ਼ ਹੋ ਜਾਵਾਂਗੀ, ਮੈਂ ਰੱਜ ਕੇ ਜਾਵਾਂਗੀ। ਭੁੱਖ ਤਾਂ ਆ ਸੀ। ਪਰ ਜਿਉਂ ਹੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਬਾਲਕ ਦੇ ਦਰਸ਼ਨ ਕੀਤੇ, ਕਹਿੰਦੀ ਮਹਿਤਾ ਕਲਿਆਣ ਦਾਸ ਜੀ, ਭੁੱਖ ਮੈਨੂੰ ਬੜੀ ਸੀ, ਪਰ ਮੈਨੂੰ ਪਤਾ ਲੱਗਿਆ ਕਿ ਮੇਰੇ ਮਾਪਿਆਂ ਨੇ ਮੇਰਾ ਨਾਂ ਦੌਲਤਾਂ ਦਾਈ ਕਿਉਂ ਰੱਖਿਆ। ਮੈਂ ਅਸਲ ਵਿੱਚ ਦੌਲਤਾਂ ਵਾਲੀ ਬਣ ਗਈ ਹਾਂ। ਅੱਜ ਮੇਰੀ ਰੂਹ ਰੱਜ ਗਈ ਆ, ਅੱਜ ਮੈਨੂੰ ਕਿਸੇ ਪਦਾਰਥ ਦੀ ਲੋੜ ਨਹੀਂ, ਮੈਂ ਤੇਰੇ ਘਰੋਂ ਰੱਜ ਕੇ ਚੱਲੀ ਹਾਂ। ਆਖੋ ਸਤਨਾਮ। ਜੇ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਕੇ ਰੂਹ ਨਾ ਰੱਜੀ ਸਾਡੀ, ਜੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਕੇ ਸਾਡੇ ਅੰਦਰ ਰੱਜ ਹੀ ਨਾ ਆਇਆ, ਫਿਰ ਗੁਰੂ ਨਾਨਕ ਦੇ ਦਰਸ਼ਨ ਕਰਨ ਦਾ ਕੀ ਫਾਇਦਾ? ਆਖੋ ਸਤਨਾਮ। ਰੱਜੀ ਰੂਹ ਕੀ ਹੁੰਦੀ ਹੈ? ਵੀ ਮਾੜੇ ਮੋਟੇ ਪਦਾਰਥਾਂ ਤੇ ਮਨ ਨਾ ਡੋਲਣਾ, ਉਹਨੂੰ ਰੱਜੀ ਰੂਹ ਵਾਲਾ ਕਹਿੰਦੇ ਆ। ਬੰਦਾ ਭਾਵੇਂ ਗਰੀਬ ਹੋਵੇ ਪਰ ਰੱਜਿਆ ਰੱਜਿਆ ਲੱਗਦਾ ਉਹ।
ਤੇ ਉਹਨਾਂ ਨੂੰ ਸੱਚੇ ਸੁੱਖ ਦੀ ਝਲਕ ਵਿਖਾਉਣ ਦੀ ਪ੍ਰਾਪਤੀ ਲਈ, ਕਿਉਂਕਿ ਵਿਸਥਾਰ ਰੂਪ ਵਿੱਚ ਇਤਿਹਾਸ ਪੜ੍ਹਾਂਗੇ। ਮੈਂ ਬੇਨਤੀ ਕਰ ਰਿਹਾ ਸੀ ਕਿ ਜੇ ਅਸੀਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅਸਲੀ ਦਰਸ਼ਨ ਕਰਨਾ ਚਾਹੁੰਦੇ ਹਾਂ ਕਿ ਗੁਰੂ ਨਾਨਕ ਸਾਡੇ ਸਾਹਮਣੇ ਪ੍ਰਗਟ ਹੋਵੇ, ਤੇ ਉਹ ਸੱਚੇ ਪਾਤਸ਼ਾਹ ਨੇ ਜਦੋਂ ਇਹ ਧਰਤੀ ਦੀ ਪੁਕਾਰ ਸੀ, ਦੁਨੀਆ ਬੜੀ ਦੁਖੀ ਸੀ, ਹਰ ਕਿਰਤੀ ਦੁਖੀ ਸੀ, ਹਕੂਮਤ ਦਾ ਬੜਾ ਜ਼ੋਰ ਸੀ, ਤੇ ਦੁਨੀਆ ਦੇ ਇਤਿਹਾਸ ਵੱਲ ਝਾਤੀ ਮਾਰੀਏ ਤਾਂ ਪਤਾ ਲੱਗਦਾ ਕਿ ਜਿੰਨੇ ਵੀ ਧਰਮ ਧਰਤੀ ਉੱਤੇ ਪ੍ਰਚਲਿਤ ਹੋਏ, ਉਹਨਾਂ ਦੇ ਮੋਢੀ ਜਾਂ ਨੀਂਹ ਰੱਖ ਅਜਿਹੇ ਦੇਸ਼ਾਂ ਵਿੱਚ ਪ੍ਰਗਟ ਹੋਏ ਜਿੱਥੇ ਅਜਿਹੀ ਅੱਤ ਹੋ ਚੁੱਕੀ ਸੀ ਅਤੇ ਅਜਿਹੇ ਸਮੇਂ ਤੇ ਪ੍ਰਗਟ ਹੋਏ ਜਦ ਜਨਤਾ ਨੂੰ ਰੱਖਿਆ ਤੇ ਚਾਨਣ ਦਾਤੇ ਦੀ ਸਿਰੋਂ ਪਰੇ ਲੋੜ ਹੁੰਦੀ ਸੀ। ਇਸ ਖਿਆਲ ਨੂੰ ਸ਼੍ਰੀ ਕ੍ਰਿਸ਼ਨ ਜੀ ਵੀ ਆਪਣੀ ਗੀਤਾ ਵਿੱਚ ਬਿਆਨ ਕਰਦੇ ਆ, ਜਦ ਧਰਮ ਵਿੱਚ ਗਲਾਨੀ ਤੇ ਗਿਰਾਵਟ ਆ ਜਾਏ ਅਤੇ ਅਧਰਮ ਦੀ ਚੜ੍ਹ ਮੱਚ ਜਾਵੇ, ਅਧਰਮ ਹੀ ਅਧਰਮ ਫੈਲ ਜੇ, ਧਰਮ ਨੂੰ ਲੋਕ ਭੁੱਲ ਜਾਣ, ਵੇਦਾਂ ਸ਼ਾਸਤਰਾਂ ਦੀ ਨਿੰਦਿਆ ਹੋਣ ਲੱਗ ਜਾਏ, ਤਦ ਸਤਿਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਕਹਿੰਦੇ ਆ, ਕਹਿੰਦੇ ਜਦੋਂ ਦੁਨੀਆ ਤੇ ਅਧਰਮ ਆ ਜਾਏ, ਕਲ ਕਾਤੀ ਰਾਜੇ ਕਸਾਈ ਧਰਮ ਪੰਖ ਕਰ ਉੱਡਰਿਆ, ਕੂੜ ਅਮਾਵਸ ਸੱਚ ਚੰਦਰਮਾ ਦੀਸੈ ਨਾਹੀ ਕਹਿ ਚੜਿਆ। ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਜੇ, ਫਿਰ ਸਤਿਗੁਰੂ ਜੀ ਕਹਿੰਦੇ ਮੈਂ ਕਿਸੇ ਨਾ ਕਿਸੇ ਰੂਪ ਵਿੱਚ ਆਪ ਪ੍ਰਗਟ ਹੁੰਨਾ ਆ। ਆਖੋ ਸਤਨਾਮ। ਸੰਤਾਂ ਤੇ ਧਰਮੀ ਬੰਦਿਆਂ ਦੀ ਰੱਖਿਆ ਕਰਨ ਖਾਤਰ ਦੂਤਾਂ ਦੁਸ਼ਟਾਂ ਦਾ ਸੁਧਾਰ ਤੇ ਨਾਸ ਕਰਨ ਲਈ ਮੈਂ ਜੁਗ ਜੁਗ ਵਿੱਚ ਅਵਤਾਰ ਧਾਰਨ ਲੈਂਦਾ ਹਾਂ। ਇਸ ਸੰਸਾਰ ਵਿੱਚ ਪ੍ਰਚਲਿਤ ਨਿਸ਼ਚੇ ਨੂੰ ਪ੍ਰਗਟ ਕਰਦੇ ਹੋਏ ਭਾਈ ਗੁਰਦਾਸ ਜੀ ਵੀ ਲਿਖਦੇ ਆ ਕਿ ਸਤਿਗੁਰੂ ਸੱਚਾ ਗੁਰੂ ਉਦੋਂ ਅਵਤਾਰ ਧਾਰ ਕੇ ਜੱਗ ਵਿੱਚ ਆਉਂਦਾ ਹੈ ਜਦੋਂ ਉੱਠੇ ਗਿਲਾਨ ਜਗਤ ਵਿੱਚ, ਵਰਤੇ ਪਾਪ ਭ੍ਰਿਸ਼ਟ ਸੰਸਾਰਾ, ਵਰਨਾ ਵਰਨਨਾ ਭਾਵਨੀ ਖਹਿ ਕੈ ਜਲਨ ਬਾਸ ਅੰਗਿਆਰਾ, ਨਿੰਦਿਆ ਚੱਲੇ ਵੇਦ ਕੀ, ਸਮਝਣ ਨੈ ਅਗਿਆਨ ਗਵਾਰਾ, ਸਤਿਗੁਰ ਬਾਝ ਨਾ ਬੂਝੀਐ ਜਿਚਰ ਧਰੇ ਨਾ ਪ੍ਰਭ ਅਵਤਾਰਾ। ਇੱਥੇ ਵੇਦ ਤੋਂ ਭਾਵ ਧਰਮ ਗ੍ਰੰਥਾਂ ਤੇ ਧਰਮ ਤੋਂ ਹੈ। ਲੋਕ ਧਰਮ ਗ੍ਰੰਥਾਂ ਦੀ ਨਿੰਦਿਆ ਕਰਦੇ ਤੇ ਧਰਮ ਤੋਂ ਦੂਰ ਜਾ ਚੁੱਕੇ ਹਨ। ਤੇ ਫਿਰ ਕੀ ਚੀਜ਼ ਸੀ ਐਸੀ, ਜਿੰਨਾ ਵੀ ਸਫ਼ਰ ਕੀਤਾ ਆਪਣੀ ਜ਼ਿੰਦਗੀ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ, ਤਾਂ ਉਹਨਾਂ ਦਾ ਸਮਝਾਉਣ ਦਾ ਤਰੀਕਾ ਇਹੋ ਜਿਹਾ ਸੀ ਕਿ ਦੋ ਬਚਨ ਵੀ ਕਰ ਦਿੰਦੇ ਤੇ ਬੰਦੇ ਦਾ ਜੀਵਨ ਪਲਟਾ ਖਾ ਜਾਂਦਾ ਸੀ। ਆਖੋ ਸਤਨਾਮ।
ਮਾਫ ਕਰਨਾ, ਆਪਾਂ, ਮੈਂ ਵੀ ਵਿੱਚ ਹੀ ਆ, ਆਪਾਂ ਰੋਜ਼ ਸ਼ਬਦ ਸੁਣਦੇ ਆ, ਪਰ ਸਾਡੇ ਤੇ ਅਸਰ ਬਹੁਤ ਘੱਟ ਹੁੰਦਾ। ਆਖੋ ਸਤਨਾਮ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਰਾਗ ਸੂਹੀ ਵਿੱਚ ਇਸੇ ਸ਼ਬਦ ਵਿੱਚ ਬੜੇ ਪਿਆਰ ਨਾਲ ਸਮਝਾਉਂਦੇ ਆ ਕਿ ਭਾਂਡਾ ਧੋਏ ਬੈਸ ਧੂਪ ਦੇਵੋ, ਤਉ ਦੂਧੇ ਕੋ ਜਾਵੋ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਚਨ ਨੇ, ਕਿੱਡੇ ਭਾਗ ਨੇ ਕਿ ਅੱਜ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਚਨ ਸਾਡੇ ਕੰਨਾਂ ਵਿੱਚ ਪੈ ਰਹੇ ਆ। ਜਿਹਨੂੰ ਸੁਣਦਾ ਨਹੀਂ, ਜਿਹਦੇ ਕੰਨ ਕੰਮ ਨਹੀਂ ਕਰਦੇ, ਜਿਹੜੇ ਬੋਲੇ ਐ, ਉਹਨਾਂ ਦੇ ਕੰਨਾਂ ਵਿੱਚ ਗੁਰੂ ਨਾਨਕ ਦੇ ਸ਼ਬਦ ਨਹੀਂ ਪੈ ਸਕਦੇ। ਜਿਹੜੇ ਬੋਲ ਨਹੀਂ ਸਕਦੇ, ਗੂੰਗੇ ਆ, ਉਹ ਕਦੇ ਗੁਰੂ ਜੀ ਦੇ ਸ਼ਬਦ ਬੋਲ ਨਹੀਂ ਸਕਦੇ। ਜਿਨ੍ਹਾਂ ਕੋਲ ਅੱਖਾਂ ਨਹੀਂ, ਉਹ ਕਦੇ ਗੁਰੂ ਦੇ ਸ਼ਬਦ ਦੇ ਦਰਸ਼ਨ ਨਹੀਂ ਕਰ ਸਕਦੇ। ਪਾਤਸ਼ਾਹ ਕਹਿੰਦੇ ਆ, ਮੱਖਣ ਹਾਸਲ ਕਰਨ ਲਈ ਤੁਸੀਂ ਪਹਿਲਾਂ ਭਾਂਡੇ ਨੂੰ ਧੋ ਕੇ ਬੈਠ ਕੇ ਉਸ ਭਾਂਡੇ ਨੂੰ ਧੂਪ ਦੇ ਕੇ ਤਦੋਂ ਦੁੱਧ ਲੈਣ ਜਾਂਦੇ ਹੋ, ਭਾਵ ਉਹਨੂੰ ਸੁੱਚਾ ਕਰਦੇ ਹੋ। ਫਿਰ ਜਾਗ ਲਾ ਕੇ ਉਹਨੂੰ ਜਮਾਉਂਦੇ ਹੋ। ਇਸ ਤਰ੍ਹਾਂ ਜੇ ਨਾਮ ਅੰਮ੍ਰਿਤ ਪ੍ਰਾਪਤ ਕਰਨਾ ਤਾਂ ਹਿਰਦੇ ਨੂੰ ਪਵਿੱਤਰ ਕਰਕੇ ਮਨ ਨੂੰ ਰੋਕੋ ਪਹਿਲਾਂ। ਵਿਖਾਵਾ ਇੱਥੇ ਪ੍ਰਵਾਨ ਹੀ ਨਹੀਂ। ਆਖੋ ਸਤਨਾਮ। ਉੱਪਰੋਂ ਉੱਪਰੋਂ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਰਾਮ ਰਾਮ ਤੇ ਸਭ ਦੁਨੀਆ ਕਰਦੀ ਹੈ। ਰਾਮ ਰਾਮ ਕਰਤਾ ਸਭ ਜੱਗ ਫਿਰੇ, ਰਾਮ ਨਾ ਪਾਇਆ ਜਾਏ। ਦੁਨੀਆ ਦੇ ਸਾਹਮਣੇ ਸੱਜਣ ਬੜਾ ਮਿੱਠਾ ਬੋਲਦਾ ਸੀ, ਦੁਨੀਆ ਦੇ ਸਾਹਮਣੇ ਸੱਜਣ ਠੱਗ ਬੜਾ ਨਾਮ ਜਪਦਾ ਸੀ, ਪਰ ਜਦੋਂ ਸੌਂ ਜਾਂਦੇ ਸੀ ਕਹਿੰਦਾ ਸੀ ਇਹਨਾਂ ਨੂੰ ਖਤਮ ਕਰ ਦਿਓ। ਆਖੋ ਸਤਨਾਮ। ਇਸ ਤਰ੍ਹਾਂ ਦੁਨੀਆ ਦੇ ਸਾਹਮਣੇ ਵਾਹਿਗੁਰੂ ਵਾਹਿਗੁਰੂ ਕਰਦਾ ਹੈ, ਉਦੋਂ ਨਿੰਦਿਆ ਕਰਨ ਲੱਗਾ ਵੀ ਸੋਚਿਆ ਕਰ ਵੀ ਸਵੇਰ ਦਾ ਉੱਠਿਆ, ਸਵੇਰ ਦਾ ਭਜਨ ਕੀਤਾ ਹੋਇਆ ਤੇ ਸਵੇਰ ਦਾ ਨਿਤਨੇਮ ਕੀਤਾ ਹੋਇਆ ਮਨਾ ਮੈਂ ਸਭ ਵਿਅਰਥ ਗਵਾ ਲਿਆ ਹੈ। ਕੁਛ ਵੀ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ। ਦੂਧ ਕਰਮ ਪੁਨ ਸੁਰਤ ਸਮਾਇਣ, ਹੋਏ ਨਿਰਾਸ ਜਮਾਵੋ। ਰੋਜ਼ਾਨਾ ਕਿਰਤਕਾਰ ਭਾਵ ਕੀ ਹੈ ਵੀ ਦੁੱਧ ਹੈ, ਜਿਹੜੀ ਅਸੀਂ ਕਿਰਤਕਾਰ ਕਰਦੇ ਹਾਂ, ਭਾਵ ਉਹ ਦੁੱਧ ਹੈ। ਥੋੜ੍ਹਾ ਜਿਹਾ ਜ਼ੋਰ ਦੇ ਕੇ ਸਮਝਣ ਦੀ ਕੋਸ਼ਿਸ਼ ਕਰਿਆ ਕਰੋ, ਫਿਰ ਸਮਝ ਆਉਂਦੀ ਹੈ। ਪ੍ਰਭੂ ਚਰਨਾਂ ਵਿੱਚ ਹਰ ਵੇਲੇ ਸੁਰਤ ਜੋੜੀ ਰੱਖਣੀ, ਰੋਜ਼ਾਨਾ ਕਿਰਤਕਾਰ ਵਿੱਚ ਇੱਕ ਜਾਗ ਲਾਉਣੀ ਹੈ। ਕਿਰਤਕਾਰ ਕਰਨੀ ਦੁੱਧ ਹੈ ਤੇ ਸੁਰਤ ਜੋੜ ਕੇ ਰੱਖਣੀ, ਕਿਰਤਕਾਰ ਵਿੱਚ ਜਾਗ ਲਾਉਣੀ ਹੈ। ਜੁੜੀ ਸੁਰਤ ਦੀ ਬਰਕਤ ਨਾਲ ਦੁਨੀਆ ਦੀਆਂ ਆਸਾਂ ਤੋਂ ਉਥਾਂ ਉੱਠ ਕੇ ਇਸ ਤਰ੍ਹਾਂ ਇਹ ਦੁੱਧ ਜਮਾਵੋ, ਭਾਵ ਜੁੜੀ ਸੁਰਤ ਦੀ ਸਹਾਇਤਾ ਨਾਲ ਰੋਜ਼ਾਨਾ ਕਿਰਤਕਾਰ ਕਰਦਿਆਂ ਵੀ ਮਾਇਆ ਵੱਲੋਂ ਉਪਰਾਮਤਾ ਜੀ ਰਹੇਗੀ, ਭਾਵ ਰੂਹ ਰੱਜੀ ਰਵੇਗੀ। ਉਹਦੇ ਵਾਸਤੇ ਕੀ ਕਰਨਾ? ਜੇ ਤੂੰ ਚਾਹੁੰਦਾ ਹੈ ਨਾ ਕਿ ਪ੍ਰਮਾਤਮਾ ਖੁਸ਼ ਹੋਵੇ, ਤੂੰ ਚਾਹੁੰਦਾ ਨਾ ਪ੍ਰਮਾਤਮਾ ਪ੍ਰਸੰਨ ਹੋਵੇ, ਤਾਂ ਕੀ ਕਰਨਾ ਪਵੇਗਾ? ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਜੇ ਤੂੰ ਮਾਲਕ ਨੂੰ ਪ੍ਰਸੰਨ ਕਰਨਾ ਹੈ ਤਾਂ ਸਿਰਫ ਤੂੰ ਉਹਦਾ ਨਾਮ ਜਪਦਾ ਰਹਿ, ਉਹਦੇ ਨਾਲ ਸੁਰਤ ਜੋੜ ਕੇ ਰੱਖ, ਉਹਨੂੰ ਯਾਦ ਰੱਖਿਆ ਕਰ। ਆਖੋ ਸਤਨਾਮ। ਨਹੀਂ ਤਾਂ ਅਵਰ ਨਿਰਾਫਲ ਕਾਮਾ, ਸਿਮਰਨ ਛੱਡ ਕੇ ਉਸ ਮਾਲਕ ਨੂੰ ਖੁਸ਼ ਕਰਨ ਦੇ ਸਾਰੇ ਉਦਮ ਹੀ ਬੇਅਰਥ ਹਨ। ਇਹ ਮਨ ਇੰਟੀ ਹਾਥ ਕਰੋ ਫੁਨ ਨੇਤਰੋ ਨੀਂਦ ਨਾ ਆਵੈ। ਕਿ ਮਨ ਨੂੰ ਕਿਵੇਂ ਪਕੜ ਕੇ ਰੱਖਣਾ ਹੈ? ਦੁੱਧ ਰਿੜਕਣ ਵੇਲੇ ਤੁਸੀਂ ਨੇਤਰੇ ਦੀਆਂ ਇੰਟੀਆਂ ਫੜਦੇ ਆ। ਅੱਜ ਤੇ ਚਲੋ ਮਸ਼ੀਨ ਹੈ ਦੁੱਧ ਰਿੜਕਣ ਵਾਲੀ, ਜਿਹੜੀਆਂ ਬੀਬੀਆਂ ਹੱਥਾਂ ਨਾਲ ਦੁੱਧ ਰਿੜਕਦੀਆਂ ਉਹ ਇੱਕ ਇੰਟੀਆਂ ਹੱਥ ਵਿੱਚ ਫੜਦੀਆਂ ਤੇ ਫਿਰ ਉਹਨੂੰ ਹਿਲਾਉਂਦੀਆਂ, ਜਿਹੜੀਆਂ ਰੱਸੀ ਵਿੱਚ ਲੱਕੜ ਦੀਆਂ ਪਾਈਆਂ ਹੁੰਦੀਆਂ ਨੇ। ਉਹ ਇਹ ਮਨ ਇੰਟੀ ਹਾਥ ਕਰੋ ਫੁਨ ਨੇਤਰੋ ਨੀਂਦ ਨਾ ਆਵੈ। ਪਾਤਸ਼ਾਹ ਕਹਿੰਦੇ ਦੁੱਧ ਰਿੜਕਣ ਵੇਲੇ ਤੁਸੀਂ ਨੇਤਰੇ ਦੀਆਂ ਇੰਟੀਆਂ ਹੱਥ ਵਿੱਚ ਫੜਦੇ ਹੋ, ਆਪਣੇ ਇਸ ਮਨ ਨੂੰ ਵਸ ਵਿੱਚ ਕਰੋ ਆਤਮਿਕ ਜੀਵਨ ਦੇ ਵਾਸਤੇ। ਇਸ ਤਰ੍ਹਾਂ ਇਹ ਮਨ ਰੂਪ ਇੰਟੀਆਂ ਹੱਥ ਵਿੱਚ ਫੜੋ, ਭਾਵ ਜਿਵੇਂ ਉਹ ਹੱਥ ਵਿੱਚ ਫੜੀਆਂ ਹੁੰਦੀਆਂ ਨੇ, ਤੁਸੀਂ ਇਦਾਂ ਉਹਨੂੰ ਫੜ ਕੇ ਰੱਖੋ, ਭਾਵ ਮਨ ਮਾੜੇ ਪਾਸੇ ਨਾ ਜਾਵੇ, ਮਾਇਆ ਦੇ ਮੋਹ ਦੀ ਨੀਂਦ ਮਨ ਉੱਤੇ ਪ੍ਰਭਾਵ ਨਾ ਪਾਏ। ਇਹ ਨੇਤਰਾ ਹੈ। ਫਿਰ ਕੀ ਕਰਨਾ ਹੈ? ਉਹ ਇੰਟੀਆਂ ਵਾਂਗੂ ਮਨ ਨੂੰ ਪਕੜ ਕੇ ਰਸਨਾ ਨਾਮ ਜਪੋ ਤਬ ਮਥੀਐ, ਇਨ ਵਿਦ ਅੰਮ੍ਰਿਤ ਪਾਵੋ। ਪਾਤਸ਼ਾਹ ਕਹਿੰਦੇ ਜੀਭ ਨਾਲ ਪਰਮਾਤਮਾ ਦਾ ਨਾਮ ਜਪੋ, ਜਿਉਂ-ਜਿਉਂ ਨਾਮ ਜਪੋਗੇ ਤਿਉਂ-ਤਿਉਂ ਇਹ ਰੋਜ਼ਾਨਾ ਕਿਰਤਕਾਰ ਰੂਪ ਦੁੱਧ ਰਿੜਕੀਦਾ ਰਿੜਕਿਆ ਜਾਏਗਾ। ਇਹਨਾਂ ਤਰੀਕਿਆਂ ਨਾਲ ਰੋਜ਼ਾਨਾ ਕਿਰਤਕਾਰ ਕਰਦੇ ਹੋਏ ਹਰੀ ਨਾਮ ਅੰਮ੍ਰਿਤ ਪ੍ਰਾਪਤ ਕਰ ਲਵੋਗੇ।
ਮਨ ਸੰਪਟ ਜਿਤ ਸਤ ਸਰ ਨਾਵਣ, ਭਾਵਨ ਪਾਤੀ ਤ੍ਰਿਪਤ ਕਰੇ। ਸਤਿਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਆ, ਪੁਜਾਰੀ ਮੂਰਤੀ ਨੂੰ ਡੱਬੇ ਵਿੱਚ ਪਾਉਂਦਾ ਹੈ। ਜੇ ਜੀਵ ਆਪਣੇ ਮਨ ਨੂੰ ਡੱਬਾ ਬਣਾਏ, ਉਸ ਵਿੱਚ ਪਰਮਾਤਮਾ ਦਾ ਨਾਮ ਟਿਕਾ ਕੇ ਰੱਖੇ, ਉਸ ਨਾਮ ਦੇ ਰਾਹੀਂ ਸਾਧ ਸੰਗਤ ਸਰੋਵਰ ਵਿੱਚ ਇਸ਼ਨਾਨ ਕਰੇ, ਮਨ ਵਿੱਚ ਟਿਕੇ ਹੋਏ ਮਾਲਕ ਨੂੰ ਸ਼ਰਧਾ ਤੇ ਸ਼ਰਧਾ ਦੇ ਪੱਤਰਾਂ ਨਾਲ ਪ੍ਰਸੰਨ ਕਰੇ। ਪੂਜਾ ਪ੍ਰਾਣ ਸੇਵਕ ਜੇ ਸੇਵੇ, ਇਨ ਵਿਧ ਸਾਹਿਬ ਰਮਤ ਰਹੈ। ਪਾਤਸ਼ਾਹ ਦੱਸਦੇ ਆ ਵੀ ਤੂੰ ਪੂਜਾ ਕਰਨੀ ਕਿਵੇਂ ਆ, ਉਸ ਪਰਮੇਸ਼ਵਰ ਨੂੰ ਪ੍ਰਸੰਨ ਕਰਨਾ ਕਿਵੇਂ ਆ, ਖੁਸ਼ ਕਰਨਾ ਕਿਵੇਂ ਆ। ਕਹਿੰਦੇ ਕਹੇ ਕਹੇ ਕੈ ਜਾਵੈ, ਤੁਮ ਸਰ ਅਵਰ ਨਾ ਕੋਈ। ਪਾਤਸ਼ਾਹ ਕਹਿੰਦੇ ਸਿਮਰਨ ਤੋਂ ਬਿਨਾਂ ਮਾਲਕ ਨੂੰ ਪ੍ਰਸੰਨ ਕਰਨ ਦੇ ਹੋਰ ਹੋਰ ਉੱਦਮ ਦੱਸਣ ਵਾਲੇ ਬੰਦੇ ਜੋ ਵੀ ਹੋਰ ਉੱਦਮ ਦੱਸਦੇ ਹਨ, ਉਹ ਦੱਸ ਦੱਸ ਕੇ ਆਪਣਾ ਜੀਵਨ ਸਮਾਂ ਬੇਅਰਥ ਗਵਾ ਰਹੇ ਹਨ। ਵੀ ਸਿਮਰਨ ਤੋਂ ਬਿਨਾਂ ਉਹਨੂੰ ਖੁਸ਼ ਕਰਨ ਦਾ ਕੋਈ ਤਰੀਕਾ ਨਹੀਂ ਹੈ, ਕਿਉਂਕਿ ਮਾਲਕ ਤੇਰੇ ਸਿਮਰਨ ਵਰਗਾ ਹੋਰ ਕੋਈ, ਸੱਚੇ ਪਾਤਸ਼ਾਹ ਤੇਰੇ ਸਿਮਰਨ ਵਰਗਾ ਹੋਰ ਕੋਈ ਉੱਦਮ ਨਹੀਂ ਹੈ। ਭਗਤਹੀਣ ਨਾਨਕ ਜਨ ਜੰਪੈ, ਹਉ ਸਾਲਾਹੀ ਸੱਚਾ ਸੋਈ। ਪਾਤਸ਼ਾਹ ਕਹਿੰਦੇ ਭਾਵੇਂ ਤੇਰਾ ਦਾਸ ਭਗਤੀ ਤੋਂ ਸੱਖਣਾ ਹੀ ਹੈ, ਪਰ ਫਿਰ ਵੀ ਇਹ ਬੇਨਤੀ ਕਰਦਾ ਹੈ ਕਿ ਮੈਂ ਸਦਾ ਉਸ ਕਾਇਮ ਰਹਿਣ ਵਾਲੇ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਰਵਾਂ, ਐਸੀ ਮੇਰੇ ਤੇ ਕਿਰਪਾ ਕਰ। ਸੋ ਇਸ ਕਰਕੇ ਭਾਈ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦਿਹਾੜੇ ਤੇ ਕੀ ਕਰਨਾ ਹੈ? ਵੱਧ ਤੋਂ ਵੱਧ ਗੁਰੂ ਜੀ ਦੇ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਤੇ ਬਾਣੀ ਦੇ ਸ਼ਬਦ ਦੀ ਵਿਚਾਰ ਨਾਲ ਜੁੜਨਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।